ਤਾਂ ਬੜੀ ਸਪਸ਼ਟ ਹੈ ਕਿ shiromani akali dal ਦੇ ਨਾਲੋਂ ਜੁਝਾਰੂ ਵਰਕਰ ਕਿਸੇ ਪਾਰਟੀ ਕੋਲ ਹੈ ਨਹੀਂ। ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਹੈ ਔਰ ਜਜ਼ਬਾਤੀ ਇਹਦਾ ਜਿਹੜਾ ਵਰਕਰ ਹੈ। ਔਰ ਜਦੋਂ ਪਾਰਟੀ ਨੇ ਭਰਤੀ ਮੁਹਿੰਮ ਸ਼ੁਰੂ ਕੀਤੀ ਸੀ, ਉਸ ਦਿਨ ਪਾਰਟੀ ਦੀ ਲੀਡਰਸ਼ਿਪ 'ਚ ਬਹਿ ਕੇ ਗੱਲ ਹੋਈ ਤੇ ਕਿਹਾ ਕਿ ਜੀ ਟੀਚਾ ਪਹਿਲਾਂ 20 ਲੱਖ ਦਾ ਆਪਾਂ ਰੱਖ ਲਈਏ, ਪਰ ਜਦੋਂ ਭਰਤੀ ਸ਼ੁਰੂ ਕੀਤੀ ਨਾਲ ਹੀ ਇੰਨਾ ਵੱਡਾ ਹੁੰਗਾਰਾ ਮਿਲਿਆ ਕਿ ਉਹ 25 ਲੱਖ ਤੇ ਗਿਆ ਤੇ 25 ਤੋਂ 35 ਲੱਖ ਤੇ ਜਿਹੜਾ ਪਾਰਟੀ ਦਾ ਫਸਟ ਫੇਜ਼ ਗਿਆ। ਔਰ ਉਹਦਾ ਸਬੂਤ ਹੈ ਕਿ ਜਿਹੜੇ ਪਿਛਲੇ 5-7 ਦਿਨਾਂ ਤੋਂ ਲੋਕਾਂ ਦੇ ਵਿੱਚ ਭਰਮ ਫੈਲਾ ਰਹੇ ਸੀ, ਦਮਗਜੇ ਮਾਰਦੇ ਸੀ, ਉਹਨਾਂ ਦਾ 8-8 ਹਲਕਿਆਂ ਦਾ ਇਕੱਠ ਅੱਜ ਰੋਪੜ ਦੇ ਵਿੱਚ ਇੱਕ ਵਿਧਾਨ ਸਭਾ ਹਲਕੇ ਦੇ ਸਿਰਫ ਡੈਲੀਗੇਟ, ਇਕੱਠ ਵੀ ਨਹੀਂ, ਇਹ ਨੁਮਾਇੰਦਾ ਇਕੱਠ ਨਹੀਂ ਤੁਸੀਂ ਕਹਿ ਸਕਦੇ, ਸਿਰਫ ਨੁਮਾਇੰਦੇ। ਅੱਜ ਇਹੀ ਬੰਦੇ ਅਗਰ 50-50 ਬੰਦੇ ਵੀ ਲਿਆਉਂਦੇ ਤਾਂ ਤੁਸੀਂ ਸੋਚਣਾ ਸੀ ਕਿ ਉਰੇ ਹੜ੍ਹ ਆ ਜਾਣਾ ਸੀ ਲੋਕਾਂ ਦਾ। ਸੋ ਇਹ shiromani akali dal ਦੀ ਤਾਕਤ ਹੈ। ਇਹਦੇ ਕਰਕੇ ਹੀ shiromani akali dal ਜਿਹੜਾ ਕੇਂਦਰੀ ਏਜੰਸੀਆਂ ਦੇ ਨਾਲ, ਸ਼ਕਤੀਆਂ ਦੇ ਨਾਲ ਲੜ ਰਿਹਾ। ਤੇ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਰੋਪੜ ਪਹੁੰਚ ਕੇ ਕਿ ਜਿਸ ਤਰੀਕੇ ਦਾ ਜੋਸ਼ ਹੈ ਉਰੇ ਔਰ ਡੈਲੀਗੇਟ ਜਿਹੜੇ ਬਣਾਏ ਨੇ ਔਰ ਇੰਨੀ ਸੁਚੱਜੇ ਢੰਗ ਦੇ ਨਾਲ ਭਰਤੀ ਮੁਹਿੰਮ ਚੱਲੀ ਹੈ। ਸੋ ਅੱਜ ਜਿਹੜੇ ਅਖਤਿਆਰ ਨੇ ਸਟੇਟ ਡੈਲੀਗੇਟਸ ਵਾਸਤੇ, ਉਹ ਉਰੇ ਮੀਟਿੰਗ ਦੇ ਵਿੱਚ ਪਾਰਟੀ ਦੇ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੂੰ ਦਿੱਤੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੁਣ ਪਾਰਟੀ ਦੀ ਵਰਕਿੰਗ ਕਮੇਟੀ ਦੀ ਬੈਠਕ ਹੈ, ਉਹਦੇ 'ਚ ਜਿਹੜੀ ਪ੍ਰਧਾਨ ਸਾਹਿਬ ਦੀ ਚੋਣ ਹੋਣੀ ਹੈ ਨਵਿਆਂ ਦੀ, ਉਹਦੀ ਤਾਰੀਖ ਵੀ ਤੈਅ ਹੋ ਜਾਊ।
ਕਲੇਰ ਸਾਹਿਬ, ਕਿਵੇਂ ਵਾਲੇ ਆ ਪੁਲਿਸ ਮੁਲਾਜ਼ਮ, ਬੀਤੇ ਦਿਨੀ ਮਾਮਲਾ ਸਾਹਮਣੇ ਆਇਆ ਕਿ ਮਹਿਲਾ ਪੁਲਿਸ ਕਰਮਚਾਰੀ ਨਸ਼ੇ ਦੇ ਸਮੇਤ ਕਾਬੂ ਹੋਈ ਹੈ, ਕੀ ਲੱਗਦਾ ਬਾੜ ਚ ਕੀ ਮਾਮਲਾ?
ਦੇਖੋ, ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ, ਮਤਲਬ ਦੇਸ਼ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕਿਸੇ ਹਾਈ ਕੋਰਟ ਨੂੰ ਸੂਬਾ ਸਰਕਾਰ ਤੇ ਕਮੈਂਟ ਕਰਨਾ ਪਿਆ ਹੋਵੇ ਵੀ ਤੁਹਾਡੀ ਪੁਲਿਸ ਨਸ਼ਾ ਵਿਕਾ ਰਹੀ ਹੈ। ਔਰ ਮੈਂ ਇਹ ਮੰਨਦਾ ਕਿ ਹਾਈ ਕੋਰਟ ਕਦੇ ਵੀ ਜਦੋਂ ਕੋਈ ਗੱਲ ਕਹਿੰਦੀ ਹੈ ਤਾਂ ਉਹ ਸਬੂਤ ਤੇ ਤੱਥਾਂ ਤੇ ਕਹਿੰਦੀ ਹੈ। ਹਾਈ ਕੋਰਟ ਕੋਈ ਪੋਲੀਟੀਕਲ ਸਟੇਟਮੈਂਟ ਤਾਂ ਦਿੰਦੇ ਨਹੀਂ, ਔਰ ਉਹ ਹੁਣ ਸਾਬਤ ਹੋ ਰਿਹਾ ਸਾਹਮਣੇ ਜਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਫਸਦੇ ਜਾ ਰਹੇ ਨੇ ਸਾਰੇ ਦੇ ਵੈਸੇ। ਅੱਜ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਇਸ ਗੱਲ ਲਈ ਜਵਾਬਦੇਹ ਹੈ ਕਿ ਨਸ਼ਾ ਕੇਵਲ ਸਿਆਸੀ ਪੌੜੀ ਸੀ ਸੱਤਾ ਹਾਸਲ ਕਰਨ ਦੇ ਲਈ, ਕਿਉਂਕਿ ਇਹਨੂੰ ਰੋਕਣ ਦੇ ਲਈ ਕੋਈ ਕੰਮ ਨਹੀਂ ਕੀਤਾ ਗਿਆ। ਕਾਂਗਰਸ ਨੇ ਗੁਟਕਾ ਸਾਹਿਬ ਹੱਥ 'ਚ ਫੜਿਆ, 4 ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਅਰਵਿੰਦ ਕੇਜਰੀਵਾਲ ਕਹਿੰਦਾ ਜੀ ਅਰਵਿੰਦ ਕੇਜਰੀਵਾਲ ਕੀ ਗਰੰਟੀ ਹੈ 4 ਮਹੀਨਿਆਂ 'ਚ ਖਤਮ ਕਰ ਦਾਂਗੇ। ਤੇ ਅੱਜ ਪੰਜਾਬ ਕਿੱਥੇ ਖੜਾ, ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ, ਗਵਰਨਰ ਸਾਹਿਬ ਕਹਿ ਰਹੇ ਨੇ। ਸੋ ਪੰਜਾਬ ਦੇ ਹਾਲਾਤ ਤਰਸਯੋਗ ਨੇ। ਹੁਣ ਤਾਂ ਤੁਸੀਂ ਦੇਖਿਆ ਹੋਣਾ ਕਿ ਆਮ ਕਸਬਿਆਂ ਦੇ ਵਿੱਚ ਨੌਜਵਾਨ ਸਾਡੇ ਟੀਕੇ ਲਾ ਕੇ ਡਿੱਗੇ ਮਿਲਦੇ ਨੇ ਨਸ਼ੇ ਦੇ ਨਾਲ। ਸੋ ਇਹ ਤਰਾਸਦੀ ਹੈ ਪੰਜਾਬ ਦੀ। ਔਰ ਅੱਜ ਯੁੱਧ ਨਸ਼ਿਆਂ ਵਿਰੁੱਧ ਇਹ ਸਿਰਫ ਤੇ ਸਿਰਫ ਸਰਕਾਰ ਦੀ ਇੱਕ ਐਡਵਰਟੀਜ਼ਮੈਂਟ ਹੈ, ਇੱਕ TRP exercise ਹੈ, ਜਿਹਦੇ ਤੇ ਫੇਰ ਬਜਟ ਦਾ ਕਰੋੜਾਂ ਰੁਪਇਆ ਖਰਚਿਆ ਜਾ ਰਿਹਾ। ਔਰ ਯੁੱਧ ਨਸ਼ਿਆਂ ਵਿਰੁੱਧ ਤਹਿਤ ਗਲੀਆਂ ਦੇ ਵਿੱਚ ਜਾ ਕੇ ਕੋਈ ਇੱਕ ਕਮਰੇ ਦਾ ਕੱਚਾ ਕੋਠਾ ਢਾਹ ਦਿੰਦੇ ਨੇ। ਮੈਂ ਮੰਨਦਾ ਕਿ ਉਹ ਬੰਦਿਆਂ ਤੇ ਕੇਸ ਹੋਣਗੇ, ਮੈਂ ਕੋਈ ਉਹ ਬੰਦਿਆਂ ਦੀ ਪੈਰਵੀ ਨਹੀਂ ਕਰਦਾ, ਪਰ ਕੀ ਕਿਸੇ ਵੱਡੇ ਸਮਗਲਰ ਤੇ ਕਾਰਵਾਈ ਹੋਈ? ਤੁਸੀਂ ਦੇਖਿਆ ਵੀ ਕਿਸੇ ਐਸੇ ਘਰ ਤੇ ਬਲਡੋਜ਼ਰ ਚੱਲਦਾ ਹੋਵੇ ਜਿਹਦਾ ਵੱਡਾ ਸਾਰਾ ਲਾਅਨ ਹੋਵੇ, ਸਵਿਮਿੰਗ ਪੂਲ ਹੋਵੇ, ਅਲੀਸ਼ਾਨ ਮਹਿਲ ਹੋਵੇ, ਕਿਸੇ ਐਸੇ ਤੇ ਨਹੀਂ ਚੱਲਿਆ। ਸੋ ਲੋਕ ਕਿਹੜੇ ਨੇ ਜਿਹੜੇ ਪੰਜਾਬ 'ਚ ਨਸ਼ਾ ਵੇਚ ਰਹੇ? ਇਹ ਤਾਂ ਐਂਡ ਯੂਜ਼ਰ ਹੈ, ਇਹ ਤਾਂ ਛੋਟੇ ਮੋਹਰੇ ਨੇ ਜਿਨ੍ਹਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋ ਰਹੀ ਹੈ। ਸੋ ਵੱਡੇ ਮਗਰਮੱਛਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਇਹ ਆਮ ਆਦਮੀ ਪਾਰਟੀ ਉਹ ਪਾਰਟੀ ਹੈ, ਭਗਵੰਤ ਮਾਨ ਉਹ ਮੁੱਖ ਮੰਤਰੀ ਨੇ ਅੱਜ, ਜਿਹੜੇ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਪੰਜਾਬ ਦੇ ਅੰਦਰ ਨਸ਼ਾ ਬਣਦਾ, ਮੈਨੂੰ ਪਤਾ ਕਿੱਥੇ ਨੇ ਉਹ ਫੈਕਟਰੀਆਂ, ਕਿੱਥੇ ਗਈਆਂ ਜੀ ਉਹ ਫੈਕਟਰੀਆਂ।
ਉਹ ਫੈਕਟਰੀਆਂ ਨਾਲ ਸਮਝੌਤਾ ਹੋ ਗਿਆ ਤਾਂ ਨਹੀਂ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ। ਸੋ ਬੜੇ ਵੱਡੇ ਸਵਾਲ ਨੇ ਇਹਨਾਂ ਦੀ ਕਾਰਵਾਈਆਂ ਤੇ, ਜਿਹਦੇ ਜਵਾਬ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਦੇਣੇ ਪੈਣਗੇ।
ਦੇਖੋ, ਅੱਜ ਮੈਨੂੰ ਖੁਸ਼ੀ ਹੈ ਕਿ ਰੋਪੜ ਵਿਧਾਨ ਸਭਾ ਹਲਕੇ ਦੇ ਜਿਹੜੇ ਡੈਲੀਗੇਟ ਹੈ, ਇਹਨਾਂ ਦਾ ਅਸੀਂ ਸਨਮਾਨ ਵੀ ਰੱਖਿਆ ਸੀ ਤੇ ਜ਼ਿਲ੍ਹਾ ਡੈਲੀਗੇਟ ਤੇ ਸੂਬਾ ਡੈਲੀਗੇਟ ਦੀ ਚੋਣ ਵੀ ਰੱਖੀ ਸੀ। ਪਰ ਸਾਰੇ ਹਲਕੇ ਚੋਂ ਜਿਹੜੇ ਸਾਡੇ ਸਾਥੀ ਹੈ, ਵਰਕਰ ਹੈ, ਬੜੀ ਚੜ੍ਹਦੀ ਕਲਾ ਦੇ ਵਿੱਚ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਏ ਆ। ਤੁਹਾਡੇ ਸਾਹਮਣੇ ਆ ਕਿ ਪੂਰੀ ਕਾਨਫਰੰਸ ਜਿਵੇਂ ਹੁੰਦੀ ਹੈ, ਉਸ ਤਰੀਕੇ ਦਾ ਵਰਕਰਾਂ ਦੇ ਵਿੱਚ ਉਤਸ਼ਾਹ। ਇਸ ਲਈ ਮੈਂ ਸਾਰੇ ਜਿਹੜੇ ਪਾਰਟੀ ਦੇ ਜਿਹੜੇ ਮੈਂਬਰ ਬਣੇ ਆ, ਜਿਹੜੇ ਸਰਕਲਾਂ ਦੇ ਡੈਲੀਗੇਟ ਬਣੇ ਆ, ਜਿਨ੍ਹਾਂ ਨੇ ਮਿਹਨਤ ਕਰਕੇ ਭਰਤੀ ਕੀਤੀ ਹੈ, ਅੱਜ ਦੇ ਪ੍ਰੋਗਰਾਮ ਦੇ ਪ੍ਰਬੰਧ ਕੀਤੇ ਆ, ਉਹਨਾਂ ਦਾ ਧੰਨਵਾਦ ਕਰਦਾ। ਔਰ ਸਾਡੇ ਜ਼ਿਲ੍ਹੇ ਦੇ ਅਬਜ਼ਰਵਰ, ਸਾਡੇ ਬਹੁਤ ਹੀ ਮਿਹਨਤੀ ਆਗੂ, ਸਾਡੇ ਵਿਜ਼ਨਰੀ ਸਪੋਕਸਮੈਨ ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਹਿਬ, ਕਿਉਂਕਿ ਬਤੌਰ ਅਬਜ਼ਰਵਰ ਉਹ ਇਲੈਕਸ਼ਨ ਵਾਸਤੇ ਆਏ ਸੀ, ਉਹਨਾਂ ਨੇ ਵੀ ਪੂਰਾ ਸਮਾਂ ਕੱਢਿਆ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ।
ਚੀਮਾ ਸਾਹਿਬ, ਨਵੇਂ ਪ੍ਰਧਾਨ shiromani akali dal ਦੇ ਵਿਸਾਖੀ ਤੋਂ ਪਹਿਲਾਂ ਪਹਿਲਾਂ ਮਿਲ ਜਾਣਗੇ?
ਦੇਖੋ, 8 ਤਰੀਕ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਅਸੀਂ ਰੱਖੀ ਹੈ, 8 ਤਰੀਕ ਨੂੰ 2 ਵਜੇ ਪਾਰਟੀ ਦੇ ਮੁੱਖ ਦਫ਼ਤਰ 'ਚ। ਉਸ ਦਿਨ ਵਰਕਿੰਗ ਕਮੇਟੀ ਨੇ ਡੇਟ ਤੈਅ ਕਰਨੀ ਹੈ, ਕਿਉਂਕਿ ਸਾਰੀ ਜਿਹੜੇ 7 ਤਰੀਕ ਨੂੰ ਪ੍ਰਕਿਰਿਆ ਸਾਡੀ ਪੂਰੀ ਹੋ ਜਾਣੀ ਹੈ। ਉਹ ਅਸੀਂ 8 ਤਰੀਕ ਨੂੰ ਵਰਕਿੰਗ ਕਮੇਟੀ ਦੇ ਵਿੱਚ ਜਿਹੜੇ ਸਾਰੇ ਜਿਹੜਾ ਡੈਲੀਗੇਟ ਜਨਰਲ ਇਜਲਾਸ ਵਾਸਤੇ ਜਿਹੜੀ ਸਾਰੀਆਂ ਲਿਸਟਾਂ ਆ ਜਾਣਗੀਆਂ, ਤੇ 8 ਨੂੰ ਵਰਕਿੰਗ ਕਮੇਟੀ ਫੈਸਲਾ ਕਰ ਦੇਗੀ। ਸਾਡੀ ਕੋਸ਼ਿਸ਼ ਆ ਕਿ ਵਿਸਾਖੀ ਤੋਂ ਪਹਿਲਾਂ ਪਹਿਲਾਂ।
ਚੀਮਾ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਨਵੀਂ ਜਿਹੜੀ ਮਾਈਨਿੰਗ ਪਾਲਿਸੀ ਬਣਾਈ ਗਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਪਹਿਲਾਂ ਤਾਂ ਇਹ ਦੱਸੋ ਵੀ ਜੋ ਕੁਝ ਇਹਨਾਂ ਨੇ ਪਹਿਲਾਂ ਕਿਹਾ ਉਹ ਕਦੀ ਪੂਰਾ ਕੀਤਾ? ਹੁਣ ਵੀ ਜੋ ਕੁਝ ਕਹਿੰਦੇ ਆ, ਸਿਵਾਏ ਆਪਣੇ ਨਿੱਜੀ ਕਮਰਸ਼ੀਅਲ ਇੰਟਰਸਟ ਦੇ ਇਹਨਾਂ ਦਾ ਹੋਰ ਕੋਈ ਮਤਲਬ ਨਹੀਂ। ਇਹ ਤਾਂ ਹੁਣ ਵਪਾਰ ਹੋ ਰਿਹਾ, ਸਰਕਾਰ ਨਹੀਂ ਚੱਲ। ਇਸ ਵੇਲੇ ਤੱਕ ਕਰਪਸ਼ਨ ਹੀ ਕਰਪਸ਼ਨ ਹੈ। ਔਰ ਦਿੱਲੀ ਦੀਆਂ ਤਜਰਬੇਕਾਰ ਜਿਹੜੀਆਂ ਕਰਪਸ਼ਨ ਵਾਲੀਆਂ ਟੀਮਾਂ, ਜਿਨ੍ਹਾਂ ਦੇ ਬਾਰੇ ਸੁਪਰੀਮ ਕੋਰਟਾਂ ਕਈ ਕੁਝ ਕਹਿ ਚੁੱਕੀਆਂ, ਹਾਈ ਕੋਰਟਾਂ ਕਈ ਕੁਝ ਕਹਿ ਚੁੱਕੀਆਂ, ਜਿਹੜੇ ਦੇਸ਼ 'ਚ ਪ੍ਰਮੁੱਖ ਜਿਹੜੇ ਚਿਹਰੇ ਆ, ਜਿਨ੍ਹਾਂ ਤੇ ਭ੍ਰਿਸ਼ਟਾਚਾਰ ਦੇ ਬੜੇ ਵੱਡੇ ਦੋਸ਼ ਲੱਗੇ ਆ, ਜਿਨ੍ਹਾਂ ਤੇ ਗੰਭੀਰ ਕੇਸ ਆ, ਉਹ ਸਾਰਿਆਂ ਨੇ ਆ ਕੇ ਕਬਜ਼ਾ ਕਰ ਲਿਆ ਪੰਜਾਬ ਤੇ। ਤੇ ਹੁਣ ਅੱਗੇ ਐਕਸਾਈਜ਼ ਪਾਲਿਸੀ ਬਣੀ ਆ, ਉਹਦੀ ਹਾਲੇ ਸੀਬੀਆਈ ਦੀ ਇਨਕੁਆਇਰੀ ਪੂਰੀ ਨਹੀਂ ਹੋਈ। ਤੇ ਇਹ ਪਾਲਿਸੀਆਂ ਹੁਣ ਕੋਈ ਪੰਜਾਬ ਵਾਲੇ ਨਹੀਂ ਬਣਾ ਰਹੇ। ਆ ਦੇਖੋ, ਜਿਹੜੇ ਸਕੂਲਾਂ ਦੇ ਵਿੱਚ ਕੀ ਡਰਾਮਾ ਹੋ ਰਿਹਾ ਸਿੱਖਿਆ ਕ੍ਰਾਂਤੀ ਦੇ ਨਾਂ ਤੇ, ਵੀ ਜੇ ਕੋਈ ਚਾਰ ਕੰਧਾਂ ਲਾ ਕੇ ਕੋਈ ਰਿਪੇਅਰ ਵੀ ਕੀਤੀ ਹੈ ਬਾਉਂਡਰੀ ਵਾਲ, ਤਾਂ ਉਹਦਾ ਨਵੇਂ ਸਿਰੇ ਉਦਘਾਟਨ ਹੋਊਗਾ। ਜੇ ਕੋਈ ਟਾਇਲਟ ਦੀ ਸੀਟ ਵੀ ਕਿਤੇ ਨਵੀਂ ਲਾਈ ਹੈ ਤਾਂ ਉਹਦਾ ਨਵੇਂ ਸਿਰੇ ਉਦਘਾਟਨ ਹੋਊਗਾ। ਔਰ ਉਹ 'ਚ ਸਾਈਜ਼ ਲਿਖਿਆ ਹੋਇਆ ਵੀ ਜਿਹੜੀ ਹੈ ਗ੍ਰੇਨਾਈਟ ਦੀ ਮਾਰਬਲ ਦਾ ਪੱਥਰ ਲੱਗੇਗਾ, ਆਹ ਨਾਂ ਲਿਖੇ ਜਾਣਗੇ ਤੇ ਉਹਦੇ ਤੇ ਪੂਰਾ ਲਿਖਿਆ ਕਿ 5000 ਉਹਦਾ ਖਰਚਾ ਹੋਊਗਾ, ਇੰਨਾ ਉਦਘਾਟਨ ਦਾ ਖਰਚਾ ਹੋਊਗਾ, 25,000 ਦੇ ਕਰੀਬ ਉਹ ਜਿਹੜੇ ਆ ਸਮਾਗਮ ਲਿਖੇ ਜਾ ਰਹੇ ਆ ਤੇ ਕੰਮ ਗਈ ਜਿਹੜੇ ਰੂਟੀਨ ਦੇ।
ਜਿਹੜੇ ਹਰ ਘਰ 'ਚ ਹੁੰਦੇ ਆ, ਹਰ ਡਿਪਾਰਟਮੈਂਟ 'ਚ ਹੁੰਦੇ ਆ, ਕਿ ਮਾੜੀ ਮੋਟੀ ਰਿਪੇਅਰ ਵਾਸਤੇ ਪੈਸੇ ਜਿਹੜੇ ਹੁੰਦੇ ਆ, ਉਹਦੇ 'ਚੋਂ 25 ਕਰੋੜ ਰੁਪਈਆ ਇਹਨਾਂ ਨੇ ਸਿਰਫ ਉਦਘਾਟਨਾਂ ਵਾਸਤੇ ਰੱਖਿਆ ਵੀ ਇਹ ਇਹਨਾਂ ਲੋਕਾਂ ਦੀ ਟੌਰ ਬਣਾਉਣ ਵਾਸਤੇ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਕਿ ਅਸੀਂ ਸਿੱਖਿਆ ਕ੍ਰਾਂਤੀ ਲਾਈ। ਦੱਸੋ, ਜੇ ਕਿਤੇ ਦੀ ਟਾਇਲਟ ਸੀਟ ਖਰਾਬ ਸੀ, ਉਹ ਠੀਕ ਕਰ ਦਿੱਤੀ, ਉਹ ਸਿੱਖਿਆ ਕ੍ਰਾਂਤੀ ਆ ਗਈ? ਸਿੱਖਿਆ ਕ੍ਰਾਂਤੀ ਤੇ ਤਾਂ ਆਊਗੀ ਜੇ ਅਧਿਆਪਕ ਭਰਤੀ ਕਰੋ। ਅਧਿਆਪਕ ਤੁਹਾਡੇ ਸਕੂਲ ਸਾਰੇ ਖਾਲੀ ਪਏ ਆ, 50% ਦੇ ਕਰੀਬ ਗਿਣਤੀ ਪਹੁੰਚ ਗਈ, ਪ੍ਰਿੰਸੀਪਲ ਜਿਹੜੇ ਆ ਸਰਕਾਰੀ ਸਕੂਲਾਂ ਦੇ ਖਾਲੀ ਪਏ ਆ। ਤੇ ਸਿੱਖਿਆ ਕ੍ਰਾਂਤੀ ਕੱਲੀ ਚੂੜੀਆਂ ਕੱਸਣ ਨਾਲ, ਪਾਣੀ ਵਾਲੀ ਟੂਟੀ ਦੀਆਂ ਤੇ ਸਿੱਖਿਆ ਕ੍ਰਾਂਤੀ ਆ ਜੂਗੀ? ਇਹ ਜਿਵੇਂ ਦਿੱਲੀ 'ਚ ਗੁੰਮਰਾਹ ਕਰਦੇ ਸੀ, ਹੁਣ ਉਹੀ ਟੀਮ ਇੱਥੇ ਆ ਗਈ ਫਿਰ ਸਿਸੋਦੀਆ ਵਾਲੀ। ਇਹਨੂੰ ਪੁੱਛ, ਇੰਨਾ ਹੀ ਸਿੱਖਿਆ ਪਾਲਿਸੀ ਉੱਥੇ ਕਮਾਲ ਦੀ ਸੀ, ਵੀ ਦਿੱਲੀ 'ਚ ਫਿਰ ਹਾਰੇ ਕਿਉਂ ਹੁਣ ਇੰਨੀ ਬੁਰੀ ਤਰ੍ਹਾਂ? ਇਹ ਤਾਂ ਸਿਵਾਏ ਪੈਸੇ ਖਾਣ ਤੋਂ, ਕਰਪਸ਼ਨ ਤੋਂ ਹੋਰ ਕੋਈ ਕੰਮ ਨਹੀਂ ਹੈ। 24 ਘੰਟੇ ਉਹਨਾਂ ਨੂੰ EMPLOYMENT ਦਿੱਤੀ ਹੋਈ ਆ ਜਿਹੜੇ ਦਿੱਲੀ ਤੋਂ ਵਿਹਲੇ ਹੋ ਗਏ ਸੀਗੇ। ਪੰਜਾਬ ਵਾਲਿਆਂ ਵਾਸਤੇ ਤਾਂ ਅਸੀਂ ਸਮਝਦੇ ਹੁਣ ਬੜੇ ਬਹੁਤ ਮਾੜੇ ਦਿਨ ਆ ਜੋ ਹਾਲਾਤ ਉਸ ਸੂਬੇ ਦੇ ਬਣੇ।